ਹੁਣ ਰਿਜ਼ਲਟ ਆ ਰਿਹਾ ਕਿ ਮੈਮ, ਸਾਨੂੰ ਸਿੰਪਟਮ ਆ ਰਹੇ ਹੈ, ਇਸ ਵਾਰੀ ਸਾਡੀ ਪ੍ਰੈਗਨੈਂਸੀ ਠਹਿਰ ਹੀ ਜਾਏਗੀ ਔਰ ਮੈਨੂੰ ਪਤਾ ਡੈਮ ਸ਼ੋਰ ਉਹਨਾਂ ਦੀ ਪ੍ਰੈਗਨੈਂਸੀ, ਉਹ ਬਾਰਾਂ ਗੋਲੀਆਂ ਜਿਹਦੀ ਅਸੀਂ ਗੱਲ ਪਿਛਲੀ ਵਾਰੀ ਕੀਤੀ ਸੀ, ਇਹਨਾਂ ਨਾਲ ਉਹਨਾਂ ਦੀ ਪ੍ਰੈਗਨੈਂਸੀ ਤੇ ਸਰ ਠਹਿਰ ਹੀ ਜਾਣੀ ਹੈ। ਇਹ ਟੈਬਲੇਟ ਸਰ, ਉਹਨਾਂ ਨੇ ਇਹ ਟੈਬਲੇਟ ਖਾਣੀ ਹੈ ਤੇ ਪੋਲਿਪ, ਇਹ ਪੋਲਿਪ ਹੀ ਹੈ ਨਾ ਸਰ, ਉਹ ਉਹ ਪੋਲਿਪ ਕੱਢ ਦੇਣਾ ਤੇ ਉਹਨਾਂ ਨੇ ਆ ਖਾ ਲੈਣਾ।
ਅੱਛਾ, ਓਕੇ, ਮਤਲਬ ਜਿਹੜੀਆਂ ਇਹ ਗੋਲੀਆਂ ਹੈਗੀਆਂ ਨੇ, ਜਿਹੜੀ ਪੋਲਿਪਸ ਹੈਗੀਆਂ ਯੂਟਰਸ ਦੇ ਵਿੱਚ ਸਾਡੀ ਬਣੀ, ਉਹਨੂੰ ਇਹਨੇ ਕਵਰ ਕਰ ਲੈਣਾ।
ਕੰਚਨ ਪਾਊਡਰ ਤੇ ਕੰਚਨ ਹੀ ਟੈਬਲੇਟ ਜਿਹੜੀਆਂ ਸਾਡੇ ਸਾਹਮਣੇ ਪਈਆਂ।
ਠੀਕ ਹੈ। ਇਹ- ਅੱਛਾ ਜੀ।
ਇਹਨਾਂ ਦੋਨਾਂ ਟੈਬਲੇਟ ਤੇ ਪਾਊਡਰ ਨੂੰ ਉਹਨਾਂ ਨੇ ਆਰਡਰ ਕਰ ਲੈਣਾ। I think ਅਸੀਂ ਜ਼ਿਆਦਾ ਕਹੀਏ ਤਾਂ ਵਿਦਿਨ ਚਾਰ ਮੰਥਸ ਪੋਲਿਪ ਵੀ ਠੀਕ ਹੋ ਜਾਣਾ ਤੇ ਨਾਲ ਨਾਲ ਉਹਨਾਂ ਦੀ ਪ੍ਰੈਗਨੈਂਸੀ ਵੀ ਕਨਸੀਵ ਹੋ ਜਾਣੀ ਹੈਗੀ ਹੈ। ਸਰ, ਇਸ ਨੇ ਕਫ ਦੋਸ਼ ਦੀ ਅਸੀਂ ਗੱਲ ਕੀਤੀ, ਇਸ ਸ਼ਾਲਿਨੀ ਟੈਬਲੇਟਸ ਨੇ ਕਫ ਤੇ ਪਿੱਤ ਤੇ ਕੰਮ ਕਰਨਾ, ਜਿਹੜੀ ਉਹਨਾਂ ਦੇ ਅੰਦਰ ਵਾਈ ਬਣੀ, ਇਹ ਤਿੰਨਾਂ ਦੋਸ਼ਾਂ ਨੂੰ ਬੈਲੈਂਸ ਕਰਨਾ ਹੈ ਤੇ ਕਫ ਰਿਡਿਊਸ ਕਰਕੇ ਫੇਰ ਪੇਨ ਘਟਣੀ ਹੈ, ਇੱਕੋ ਦਮ ਨਹੀਂ ਪੇਨ ਘਟਣੀ। ਲਕਸ਼ਮੀ ਟੈਬਲੇਟ ਦੇ ਨਾਲ ਪੀਰੀਅਡ ਉਹਨਾਂ ਦੇ ਰੈਗੂਲਰ ਹੋ ਜਾਣੇ ਹੈਗੇ ਆ ਤੇ ਨਾਲ ਉਹਨਾਂ ਨੂੰ ਆਪਾਂ ਦੇਵਾਂਗੇ ਆ ਸ਼ੀਮੈਕਸ ਦਾ ਕੰਬੀਨੇਸ਼ਨ। ਫਿਰ ਵੀ ਲੱਗਦਾ ਹੈ ਕਿ ਕੋਈ ਲੋ ਐਮਐਚ ਦੀ ਪੋਲਿਪ ਠੀਕ ਹੋ ਗਿਆ, ਲੋ ਐਮਐਚ ਦੀ ਪ੍ਰੋਬਲਮ ਹੋ ਗਈ, ਸਰ ਮੇਰੇ ਕੋਲ ਬਹੁਤ ਪੇਸ਼ੈਂਟ ਬਿਨਾਂ ਸੋਚੇ ਸਮਝੇ ਇਹ ਸੁਭਾਗਿਆ ਮੰਗਾ ਲੈਣ।